ਕੱਲ੍ਹ ਦੀ ਇਹ ਵੀਡੀਓ ਜੋ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਵੱਲੋਂ ਪੁਲਿਸ ਮੁਲਾਜ਼ਮ ਨੂੰ ਧੱਕੇ ਮਾਰੇ ਜਾਂਦੇ ਸੀ ਤੇ ਪੁਲਿਸ ਮੁਲਾਜ਼ਮ ਨਾਲ ਬਹਿਸ ਕੀਤੀ ਜਾਂਦੀ ਸੀ ਤੇ ਪੁਲਿਸ ਮੁਲਾਜ਼ਮ ਦੇ ਬੁਲਟ ਦੀ ਚਾਬੀ ਨੂੰ ਕੱਢ ਕੇ ਉਸਨੇ ਆਪਣੇ ਕੋਲ ਰੱਖ ਲਿਆ ਤੇ ਨੌਜਵਾਨ ਵੱਲੋਂ ਕਿਹਾ ਗਿਆ ਕਿ ਤੂੰ ਜੋ ਕਰਨਾ ਕਰ ਲੈ। ਉਸ ਤੋਂ ਬਾਅਦ ਮੌਕੇ ਤੇ ਤੈਨਾਤ ਪੁਲਿਸ ਮੁਲਾਜ਼ਮ ਅਤੇ ਐਸਐਚਓ ਅਰਸ਼ਦੀਪ ਸਿੰਘ ਵੱਲੋਂ ਉਸ ਨੌਜਵਾਨ ਤੋਂ ਚਾਬੀ ਲੈ ਕੇ ਮੁਲਾਜ਼ਮ ਨੂੰ ਵਾਪਸ ਕਰ ਦਿੱਤੀ ਜਾਂਦੀ ਹੈ ਤੇ ਪੂਰਾ ਮਾਮਲਾ ਸ਼ਾਂਤ ਹੋ ਜਾਂਦਾ ਹੈ। ਇਹ ਪੂਰਾ ਘਟਨਾਕ੍ਰਮ ਮੰਡੀ ਗੋਬਿੰਦਗੜ੍ਹ ਦਾ ਹੈ। ਵਾਇਰਲ ਹੋ ਰਹੀ ਵੀਡੀਓ ਤੇ ਪੁਲਿਸ ਮੁਲਾਜ਼ਮ ਦੀ ਸ਼ਿਕਾਇਤ ਤੇ ਆਧਾਰਿਤ ਫਤਿਹਗੜ੍ਹ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਕੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਹਿਲਾਂ ਇਹ ਨੌਜਵਾਨ ਕਿਵੇਂ ਹੁੰਮ ਹੁਮਾ ਕੇ ਪੁਲਿਸ ਮੁਲਾਜ਼ਮ ਨੂੰ ਧੱਕੇ ਮਾਰ ਰਿਹਾ ਸੀ ਤੇ ਤੁਸੀਂ ਹੁਣ ਦੇਖੋ ਨਾਲ ਦੀਆਂ ਤਸਵੀਰਾਂ ਦੇ ਵਿੱਚ ਕਿ ਕਿਵੇਂ ਇਸ ਨੌਜਵਾਨ ਨੇ ਨੀਵੀਂ ਪਾਈ ਹੋਈ ਹੈ। ਮੁਲਾਜ਼ਮ ਨਾਲ ਹੋ ਰਹੇ ਇਸ ਤਰ੍ਹਾਂ ਦੇ ਧੱਕੇ ਕਰਕੇ ਪੁਲਿਸ ਨੂੰ ਆਪਣਾ ਅਕਸ ਨੀਵਾਂ ਹੁੰਦਾ ਨਜ਼ਰ ਆਇਆ ਤੇ ਜਿਸ ਦੇ ਕਰਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਤੇ ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਸਵੇਰੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਅਹ ਜਿਹਦੇ 'ਚ ਗਊ ਰਕਸ਼ਾ ਦਲ ਵੱਲੋਂ ਇੱਕ ਟਰੱਕ ਫੜਿਆ ਗਿਆ ਸੀ, ਜਿਹਦੇ ਵਿੱਚ ਉਹਨਾਂ ਦੇ ਮੁਤਾਬਕ ਕਾਓ ਦਾ ਮੀਟ ਹੈ, ਜਿਹਨੂੰ ਆਪਾਂ ਬੀਫ ਕਹਿ ਲੈਂਦੇ ਆ। ਇਹਦੇ ਸੰਬੰਧ ਵਿੱਚ ਕੁਝ ਲੋਕਾਂ ਵੱਲੋਂ ਧਰਨਾ ਅਹ ਧਰਨਾ ਲਾਇਆ ਗਿਆ ਸੀਗਾ ਜੀਟੀ ਰੋਡ ਤੇ ਤੇ ਪ੍ਰੋਟੈਸਟ ਕੀਤਾ ਗਿਆ ਸੀ। ਤੇ ਇਸ ਦੌਰਾਨ ਦੇਖਿਆ ਗਿਆ ਅਹ ਵੀ ਪ੍ਰੋਟੈਸਟ ਤਾਂ ਦੋ ਕੁ ਘੰਟੇ ਬਾਅਦ ਘੰਟੇ ਬਾਅਦ ਪੀਸਫੁਲੀ ਖਤਮ ਹੋ ਗਿਆ, ਉੱਠ ਗਿਆ। ਉਹਨਾਂ ਦੀ ਜਿਹੜੀ ਸਾਡੀ ਡਿਮਾਂਡ ਸੀਗੀ ਐਫ ਆਈ ਆਰ ਲੌਂਚ ਕਰਨਾ ਤੇ ਦੋਸ਼ੀਆਂ ਨੂੰ ਫੜਨਾ, ਜਿਹਦੇ ਤੇ ਅਸੀਂ ਕਰ ਰਹੇ ਹਾਂ ਤੇ ਅਸੀਂ ਦੋ ਅਹ ਬੰਦੇ ਦੀ ਅਰੈਸਟ ਵੀ ਕਰ ਲਈ, ਉਹ ਚੀਜ਼ ਤਾਂ ਹੋ ਗਈ ਸੀ। ਇਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀਗੀ ਇਸ ਧਰਨੇ ਦੀ ਹੀ, ਜੋ ਦੇਖਣ ਚ ਆਈ ਸੀਗੀ, ਜਿਹਦੇ 'ਚ ਇੱਕ ਪੁਲਿਸ ਮੁਲਾਜ਼ਮ ਜੋ ਕਿ ਜੀਆਰਪੀ ਥਾਣਾ ਸਰਹਿੰਦ ਵਿੱਚ ਸੀਗਾ ਪੋਸਟਡ, ਉਹ ਆਪਣੀ ਡਿਊਟੀ ਤੇ ਜਾ ਰਿਹਾ ਸੀਗਾ, ਜੋ ਸਾਈਡ ਲੇਨ ਤੋਂ ਜਾ ਰਿਹਾ ਸੀਗਾ, ਤੇ ਇੱਕ ਇੱਥੇ ਮੰਡੀ ਗੋਬਿੰਦਗੜ੍ਹ ਦੇ ਹੀ ਵਸਨੀਕ ਸੀਗੇ ਭਰਤ ਜੀ, ਉਹਨਾਂ ਵੱਲੋਂ ਉਹ ਮੁਲਾਜ਼ਮ ਨਾਲ ਅਹ, ਉਹਨੂੰ ਰੋਕਿਆ ਗਿਆ ਤੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਉਹ ਉਹ- ਉਹਦੇ ਕੰਮ 'ਚ ਵਿਘਨ ਪਾਇਆ ਗਿਆ ਜਿਹੜਾ ਆਪਣੀ ਡਿਊਟੀ ਜਾ ਰਿਹਾ ਸੀਗਾ। ਜਿੱਥੇ ਮੌਕੇ ਤੇ ਮੈਂ ਉਹਨੂੰ ਰੋਕ ਕੇ ਉਹਨੂੰ ਮੁੰਡੇ ਨੂੰ ਉਹਨਾਂ ਤੋਂ ਚਾਬੀ ਦਵਾ ਕੇ ਉਹਨੂੰ ਡਿਊਟੀ ਤੇ ਭੇਜਤਾ ਸੀ। ਜਿਸ ਤੋਂ ਬਾਅਦ ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹ ਮੁੰਡੇ ਅਹ, ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾਈ ਹੈ ਤੇ ਅਸੀਂ ਇਹਦੇ ਖਿਲਾਫ ਪਰਚਾ ਦੇ ਦਿੱਤਾ ਸੀ ਮੁੰਡੇ ਦੇ ਤੇ ਅਰੈਸਟ ਕਰ ਲਿਆ।
ਕਿਸ ਧਾਰਾ ਦੇ ਵਿੱਚ?
ਇਹ ਸਰਕਾਰੀ ਕੰਮ 'ਚ ਵਿਘਨ ਪਾਉਣ ਦੀ ਧਾਰਾ ਹੈ ਸਰ, ਬੀਐਨਐਸ ਦੇ ਅਕੋਰਡਿੰਗ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇਕੱਤੀ, ਤਿੰਨ ਸੌ ਇਕਵੰਜਾ ਬ੍ਰੈਕਟ ਤਿੰਨ, ਇੱਕ ਸੌ ਛੱਬੀ ਜਿਮਨ ਦੋ, ਇੱਕ ਸੌ ਇੱਕੀ ਜਿਮਨ ਇੱਕ, ਜੋ ਕਿ ਪੁਰਾਣੇ ਆਈਪੀਸੀ ਦੇ ਮੁਤਾਬਕ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਬੱਤੀ, ਚੌਂਤੀ ਆਈਪੀਸੀ ਤੇ ਪੰਜ ਸੌ ਛੇ ਆਈਪੀਸੀ ਬਣਦੀ ਹੈ।
ਇਹ ਇਕੱਲੇ ਇਹੀ ਸੀ ਜਾਂ ਹੋਰ ਵੀ ਨੇ ਸਰ?
ਦੇਖੋ, ਇਹ ਇਹ ਹਾਂਜੀ, ਦੇਖੋ, ਜਿਹੜਾ ਪ੍ਰੋਟੈਸਟ ਸੀਗਾ ਉਹ ਵੈਸੇ ਬੜਾ ਪੀਸਫੁਲ ਸੀਗਾ, ਬਟ ਇਹ ਕੁਝ ਸ਼ਰਾਰਤੀ ਤੱਤਵਾਂ ਨੇ ਇਹਨੂੰ ਖਰਾਬ ਕਰਨ ਲਈ ਇਹ ਚੀਜ਼ ਕੀਤੀ ਗਈ ਸੀਗੀ, ਜੋ ਕਿ ਬਿਲਕੁਲ ਵੀ ਬਰਦਾਸ਼ਤ ਵਾਲੀ ਚੀਜ਼ ਨਹੀਂ ਹੈ।
ਬੰਦੇ ਦਿਖਦੇ ਆ।
ਤੇ ਇਹਦੇ ਖਿਲਾਫ ਸਾਡੇ ਸੀਨੀਅਰ ਅਫਸਰ ਨੇ ਤੋਂ ਸਖਤ ਹਦਾਇਤਾਂ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਤੇ ਜਿਹੜੇ ਜਿਹੜੇ ਲੋਕ ਵੀਡੀਓ 'ਚ ਹੈਗੇ ਆ, ਜਿਨ੍ਹਾਂ ਦਾ ਰੋਲ ਪਾਇਆ ਜਾਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਇਹਦੇ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਵਾਂਗੇ।
ਸਰ, ਭਰਤ ਗੁਪਤਾ ਜੀ ਹੋਰ
ਬਹਿਸ ਹੋਈ ਸੀ ਜਾਂ ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਹੋਈ ਹੈ ਪੁਲਿਸ ਮੁਲਾਜ਼ਮ ਨਾਲ?
ਉਹ ਪੁਲਿਸ ਮੁਲਾਜ਼ਮ ਨੇ ਦੱਸਿਆ ਵੀ ਮੈਂ ਇੱਕ ਜ਼ਰੂਰੀ ਕੰਮ ਲਈ ਜਾ ਰਿਹਾ, ਵੀ ਮੈਨੂੰ ਰਸਤਾ ਦੇ ਦਿਓ, ਕਿਉਂਕਿ ਜੋ ਆਪਾਂ ਅਮੂਮਨ ਇੱਕ ਪ੍ਰੋਟੈਸਟ ਦੇ ਵਿੱਚ, ਪੀਸਫੁਲ ਪ੍ਰੋਟੈਸਟ ਦੇ ਵਿੱਚ, ਐਂਬੂਲੈਂਸ ਹੋ ਗਿਆ, ਸਕੂਲ ਦੇ ਜਵਾਕਾਂ ਨੂੰ ਜਾਂ ਫਿਰ ਕੋਈ ਬਜ਼ੁਰਗ ਜਾ ਰਿਹਾ, ਟ੍ਰੀਟਮੈਂਟ ਹੈ ਜਿਹਦਾ ਕੋਈ ਹਸਪੀਟਲ ਜਾਣਾ, ਉਹਨਾਂ ਨੂੰ ਆਪਾਂ ਰਸਤਾ ਦੇ ਹੀ ਦਿੰਦੇ ਹਾਂ।
ਐਮਰਜੈਂਸੀ,
ਇਹਨੂੰ ਉਹ ਵੀ ਚਾਹੁੰਦੇ ਸੀ ਵੀ ਮੇਰੀ ਜਿਹੜੀ ਰਿਕੁਐਸਟ ਹੈ ਕੰਸੀਡਰ ਕੀਤੀ ਜਾਏ ਤਾਂ ਮੈਨੂੰ ਜਾਣ ਲਈ ਦਿੱਤਾ ਜਾਏ, ਬਟ ਉਹਨਾਂ ਵੱਲੋਂ ਇਸ ਜਿਹੜੇ ਇਹ ਅਕਿਊਜ਼ ਨੇ ਭਰਤ, ਉਹਨਾਂ ਨੇ ਉਹਦੀ ਗੱਲ ਨਾ ਸੁਣਦੇ ਉਹਦੀ ਵਰਦੀ ਨੂੰ ਹੱਥ ਪਾਇਆ ਤੇ ਉਹਨੂੰ ਰੋਕਿਆ।
ਉਹਦੀ ਵਰਦੀ ਨੂੰ।
ਕੋਈ ਉਹਦੇ ਵਿੱਚ ਆ ਰਿਹਾ ਸੀ ਚਾਬੀ ਖੋਲੀ, ਚਾਬੀ ਵਗੈਰਾ।
ਹਾਂਜੀ, ਮੈਂ ਦੱਸਿਆ ਤੁਹਾਨੂੰ ਵੀ ਚਾਬੀ ਵੀ ਲੈ ਲਈ ਸੀ, ਜਿਹਦੀ ਵੀਡੀਓ ਬਣਾਈ ਹੈ, ਜਿਹਦੀ ਵੀਡੀਓ ਚਾਹੇ ਤੇ ਚਾਬੀ ਉਹਨੂੰ ਵਾਪਸ ਕਰਾ ਕੇ ਅਹ, ਮੁੰਡੇ ਨੂੰ ਭੇਜਿਆ ਗਿਆ ਸੀ ਪੁਲਿਸ ਮੁਲਾਜ਼ਮ ਨੂੰ, ਤੇ ਬਾਅਦ ਚ ਉਹਨੂੰ ਥਾਣੇ ਬੁਲਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਏ।
ਤੇ ਅਰੈਸਟ ਪੈ ਗਈ ਜੀ ਕੋਈ ਕੋਈ ਬੰਦਾ ਨਹੀਂ?
ਹਾਂਜੀ।